भगवंत सिंह मान दो खड़े करके सरदार भगवान सिंह मान अरविंद केजरीवाल आम आदमी पार्टी इनकला बहुत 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 मेहरबानी बहुत बहुत धन्यवाद गुरदासपुर का ਮਾਜੇ ਦਾ ਬਹੁਤ ਭਾਰੀ ਗਿਣਤੀ ਦੇ ਵਿੱਚ ਜਿੱਦੋਂ ਤੱਕ ਮੇਰੀ ਨਿਗਾਹ ਜਾਂਦੀ ਹੈ ਮੈਨੂੰ ਲੋਕ ਹੀ ਲੋਕ नजर ਆ ਰਹੇ ਨੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਸਾਡੀ ਪਾਰਟੀ ਦੇ ਵਰਕਰ ਅਹੁਦੇਦਾਰ ਸਹਿਬਾਨ ਚੇਅਰਮੈਨ ਸਹਿਬਾਨ ਵਲੰਟੀਅਰ ਸਾਡੇ ਕੈਬਨਟ ਦੇ ਸਾਥੀ ਐਮ ਐਲ ਏ ਸਾਹਿਬ ਔਰ ਤੁਹਾਡੇ ਹਰਮਨ ਪਿਆਰੇ ਉਮੀਦਵਾਰ ਗੁਰਦਾਸਪੁਰ ਤੋਂ ਸ਼ੈਰੀ ਕਲਸੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਗੁਰਦਾਸਪੁਰ ਦੀ ਸਾਡੀ ਸ਼ਮਸ਼ੇਰ ਜੀ ਬੈਠੇ ਆ ਜਗਰੂਪ ਸਿੰਘ ਬਾਜ ਬੈਠੇ ਆ ਸਾਰੇ ਸਾਰਿਆਂ ਦਾ ਬਹੁਤ ਬਹੁਤ ਜਿਆਦਾ ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ ਮੈਂ ਦਿੱਲੀ ਤੋਂ ਸਿੱਧਾ ਹੀ ਆ ਰਿਹਾ ਹਾਂ ਕੱਲ ਰਾਤ ਇੱਕ ਟੀਵੀ ਦੇ ਉੱਤੇ ਲਾਈਵ ਡਿਬੇਟ ਸੀਗੀ ਤੁਸੀਂ ਦੇਖਿਆ ਹੋਣਾ ਸ਼ਾਇਦ ਇੰਡੀਆ ਟੀਵੀ ਤੇ ਇਸ ਤੋਂ ਬਾਅਦ ਮੈਂ ਅੰਮ੍ਰਿਤਸਰ ਦੇ ਵਿੱਚ ਜਾਊਂਗਾ ਰੋਡ ਸ਼ੋਅ ਹੈ ਸ਼ਾਮ ਨੂੰ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਨਮਸਕਾਰ ਹੈ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਹ ਦੋਸਤੋ ਇਹ ਜਿਹੜੀ ਇਲੈਕਸ਼ਨ ਹੈ ਇਸ ਵਾਰ ਦੀ ਇਹ ਜਿੱਤ ਹਾਰ ਦੀ ਇਲੈਕਸ਼ਨ ਨਹੀਂ ਹੈਗੀ ਇਹ ਵੋਟਾਂ ਜਿੱਤਹਾਰ ਦੀਆਂ ਨਹੀਂ ਹੈਗੀਆਂ ਇਹ ਵੋਟਾਂ ਅਣਖ ਤੇ ਆਬਰੂ ਬਚਾਉਣ ਦੀਆਂ ਨੇ ਇਹ ਵੋਟਾਂ ਡਾਕਟਰ ਭੀਮਰਾਓ ਉਮੀਦਵਾਰ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਦੀਆਂ ਨੇ ਇਹ ਵੋਟਾਂ ਲੋਕਤੰਤਰ ਨੂੰ ਬਚਾਉਣ ਦੀਆਂ ਨੇ ਜੇ ਇਹ ਵੋਟਾਂ ਵਾਰੀ ਆਪਾਂ ਖੁੰਝ ਕੇ ਕਿਸੇ ਧਰਮ ਜਾਤੀ ਦੇ ਪਿੱਛੇ ਜਾਂ ਕਿਸੇ ਉਹਨਾਂ ਦੇ ਕੂੜ ਪ੍ਰਚਾਰ ਦੇ ਪਿੱਛੇ ਨਫ਼ਰਤ ਦੇ ਪਿੱਛੇ ਲੱਗ ਕੇ ਕਿਤੇ ਇਧਰ ਉਧਰ ਵੋਟਾਂ ਪਾਤੀਆਂ ਤਾਂ ਇੱਕ ਗੱਲ ਮੇਰੀ ਨੋਟ ਕਰ ਲਿਓ ਇਸ ਤੋਂ ਬਾਅਦ ਦੇਸ਼ ਦੇ ਵਿੱਚ ਵੋਟਾਂ ਨਹੀਂ ਪੈਣੀਆਂ ਉਹਨਾਂ ਨੇ ਡਿਕਟੇਟਰਸ਼ਿਪ ਤਾਨਾਸ਼ਾਹੀ ਕਾਇਮ ਕਰ ਦੇਣੀ ਹੈ ਬਸ ਸਿੱਧਾ ਹੀ ਕਹਿਆ ਕਰਨਗੇ ਅਗਲੇ 5 ਸਾਲ ਵਾਸਤੇ ਫੇਰ ਮੈਂ ਉਹੀ ਚੁਣੇ ਜਾਇਆ ਕਰਨਗੇ ਬਸ ਕੋਈ ਵੋਟਾਂ ਨਹੀਂ ਅੱਜ ਸ਼ਾਮ ਨੂੰ ਘਰੇ ਜਾ ਕੇ VOTER ਕਾਰਡ ਦੇਖਿਓ ਆਪਣਾ VOTER ਕਾਰਡ ਉੱਤੇ ਫੋਟੋ ਤਾਂ ਤੁਹਾਡੀਆਂ ਲੱਗੀ ਹੋਈ ਹੈ ਪਰ ਉਸ VOTER ਕਾਰਡ ਦੇ ਵਿੱਚ ਥੋੜਾ ਜਿਹਾ ਗੌਰ ਨਾਲ ਦੇਖੋਗੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਖਦੇਵ ਕਰਤਾਰ ਸਿੰਘ ਸਰਾਭਾ ਚੰਦਰ ਸ਼ੇਖਰ ਯਾਦ ਹੋਰਾਂ ਦੇ ਖੂਨ ਦੀ ਸੁਗੰਧ ਆਊਗੀ ਤੁਹਾਨੂੰ ਤੁਸੀਂ ਸੋਚਦੇ ਹੋਵੋਗੇ ਭਗਵੰਤ ਮਾਨ ਕੀ ਕਹੀ ਜਾਂਦਾ ਹੈ ਵੋਟਰ ਕਾਰਡ ਦਾ ਲਾਲਾ ਲਾਜਪਤ ਰਾਏ ਦੇ ਕਰਤਾਰ ਸਿੰਘ ਸਰਾਬੇ ਦੇ ਸ਼ਿਦ ਭਗਤ ਸਿੰਘ ਦੇ ਖੂਨ ਨਾਲ ਕਿਸ ਬੰਧ ਹੋਇਆ ਮੈਂ ਦੱਸਦਾ ਸਾਤ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ ਵਿਆਹ ਸ਼ਾਦੀਆਂ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੀਆਂ ਸੀ ਪਰ ਉਹ ਵੋਟਾਂ ਨਹੀਂ ਪੈਂਦਦੇ ਸੀ ਉਹ ਆਪ ਹੀ ਬਣ ਜਾਂਦੇ ਸੀ ਉਹਦੇ ਰਾਜੇ ਆਪਣੇ ਭਗਤ ਸਿੰਘ ਹੋਰਾਂ ਦੀ ਲੜਾਈ ਐ ਸੀ ਉਹਨਾਂ ਨਾਲ ਕਿ ਤੁਸੀਂ ਜਾਓ ਆਪਣੇ ਮੁਲਕ ਚ ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ ਆਹੀ ਲੜਾਈ ਸੀ ਇਸੇ ਲੜਾਈ ਕਰਕੇ 23 23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚ ਮੰਨੇ ਪੈ ਗਏ ਖੂਨ ਦੀਆਂ ਬਲੀਆਂ ਦੇਣੀਆਂ ਪੈ ਗਈਆਂ ਫਿਰ ਉਸ ਤੋਂ ਬਾਅਦ ਇਨਕਲਾਬ ਉੱਠੇ 1947 ਚ ਦੇਸ਼ ਆਜ਼ਾਦ ਹੋ ਗਿਆ ਅੰਗਰੇਜ਼ ਚਲੇ ਗਏ ਆਪਾਂ ਨੂੰ ਵੋਟਰ ਕਾਰਡ ਮਿਲ ਗਿਆ ਹੁਣੇ ਵੋਟਰ ਕਾਰਡ ਜੇ ਤੁਸੀਂ ਇੱਕ ਪੇਟੀ ਸ਼ਰਾਬ ਦੀ ਲੈ ਕੇ 2 ਕਿੱਲੇ ቡੱਕੀ ਲੈ ਕੇ ਜਾਂ 2000 ਰੁਪਇਆ ਲੈ ਕੇ ਕਿਸੇ ਨੂੰ ਦੇ ਦਿੰਨੇ ਹੋ ਸਮਝ ਲਓ ਫਿਰ ਤੁਸੀਂ ਵੋਟ ਦਾ ਸੌਦਾ ਨਹੀਂ ਕਰਦੇ ਤੁਸੀਂ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰੀ ਜਾਂਦੇ ਹੋ ਹੱਥ ਬਨ ਕੇ ਬੇਨਤੀ ਹੈ ਜਿਹਨੂੰ ਮਰਜ਼ੀ ਪਾਓ ਪਰ ਆਪਦੀ ਮਰਜ਼ੀ ਨਾਲ ਤਾਂ ਪਾਓ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਵੋਟ ਪਾ ਦਿੰਨੇ ਆ ਯਾਰ ਚਲ ਮਾਮੇ ਨੇ ਕਿਹਾ ਚਲ ਦੋ ਤੇਰੀਆਂ ਮਾਮਾ ਦੱਸ ਚਲ ਚਾਰ ਜਾਣਿਆਂ ਦੋ ਮਾਮਾ ਤੇਰੀਆਂ ਤੂੰ ਪਹਿਲਾਂ ਆ ਗਿਆ ਐ ਨਾ ਕਰੋ ਨਾ ਆਪਣੀ ਮਰਜ਼ੀ ਨਾ ਪਾਓ ਇਹ ਦੂ ਪਹਿਲਾਂ ਤੁਸੀਂ ਕੀ ਕੀਤਾ ਕਹਿੰਦੇ 2.5 ਕਿਲੋ ਦਾ ਹੱਥ ਹੈ ਚਲ ਪਾ ਦਿੰਨੇ ਆ 2.5 ਕਿਲੋ ਦੇ ਹੱਥ ਨੂੰ ਪਾਤੀਆਂ ਉਹ ਮਾਂ ਦਾ ਪੁੱਤ ਬੜਿਆ ਹੀ ਨਹੀਂ ਉਹਨੇ ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਾਲ ਕੇ ਪਾਟ ਰਹਾ ਇੱਥੇ ਲਵਾਇਆ ਹੈ ਨਹੀਂ ਕੋਈ ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ ਚ ਉਹ ਕਹਿੰਦੇ ਬਸ ਜਾਤੇ ਨਹੀਂ ਆਪ ਕਿਉਂ گاਉਂ گاਉਂ ਘੁੰਮਤੇ ਰਹਤੇ ਹੋ ਲੋਕ ਐਸੀ ਹੈ ਆਖਰੀ ਮਹੀਨੇ ਮੇ ਜਾਏਗੇ ਵੋਟ ਲੈ ਕੇ ਆਏਗੇ ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਂਦੀ ਨਹੀਂ ਆਉਣੀਆਂ ਸਾਨੂੰ ਤਾਂ ਲੋਕਾਂ ਚ ਜਾਏ ਬਿਨਾ ਨੀਂਦ ਹੀ ਨਹੀਂ ਆਉਂਦੀ ਸੰਤ ਚੈਨ ਹੀ ਨਹੀਂ ਹੁੰਦਾ ਜਿੰਨ ਚ ਲੋਕਾਂ ਚ ਨਾ ਜਾਈਏ ਹੁਣ ਐਤਕੀਨ ਗੁਰਦਾਸਪੁਰ ਵਾਲਿਓ ਐਤਕੀ ਲੰਬੇ ਲਾ ਦੋ ਹਜੇ ਵੀ ਢੋਲੇ ਪੇਰਾਂ ਦਾ ਕੁਛ ਨਹੀਂ ਵਿਗੜਿਆ ਨਹੀਂ ਤਾਂ ਗੁਰਦਾਸਪੁਰਾਣਾ ਨੂੰ ਐ ਸਮਝਦੇ ਨੇ ਉਸ ਤੋਂ ਜਿਹੜਾ ਮਰਜੀ ਭੇਜ ਦੋ ਪਾਈ ਦਿੰਦੇ ਆ ਐਤਕੀ ਆਪ ਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ 10 ਸਾਲਾਂ ਦੇ ਜਗਾਟੇ ਪੂਰੇ ਨਾ ਕੀਤੇ ਮੈਂ ਜ਼ਿੰਮੇਵਾਰ ਹਾਂ ਸ਼ਹਿਰੀ ਕਲ ਸੀ ਦਾ ਤਜਰਬਾ ਹੋ ਗਿਆ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ ਇਹ ਕੰਮ ਆਊਗਾ ਬਹੁਤ ਕਹਾ ਮੈਨੂੰ ਤਜਰਬਾ ਹੈ ਪਾਰਲੀਮੈਂਟ ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ ਤੁਸੀਂ ਦੇਖੇ ਹੋਣਾ ਜਦੋਂ ਮੈਂ ਪਾਰਲੀਮੈਂਟ ਚ ਜਾਂਦਾ ਸੀ ਹੁੰਦਾ ਤਾਂ ਮੈਂ ਇਕੱਲੇ ਹੀ ਸੀ ਪਰ ਮੈਂ ਟੇਕਣ ਨਹੀਂ ਦਿੰਦਾ ਸੀ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ ਨਹੀਂ ਤਾਂ ਇਹ ਯਾਰ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ ਇਸੇ ਤਰ੍ਹਾਂ ਹੁਣ ਵਿਧਾਨ ਸਭਾ ਚ ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ ਉਹਨੂੰ ਉਹਨੂੰ ਵਿਚਾਰੇ ਨੂੰ ਇਹ ਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭੂਣ ਹੱਤਿਆ ਕਰਤੀ ਕਾਂਗਰਸ ਨੇ ਉਹ ਹੁਣ ਬਣ ਤਾਂ ਸਕਦਾ ਨਹੀਂ ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ ਹੋਰ ਕੀ ਕਰੇ ਵਿਚਾਰਾ ਉਹ ਪਾਰਲੀਮੈਂਟ 'ਚ ਉੱਥੇ ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ ਮੈਂ ਜਿੰਦਾ ਲੈ ਗਿਆ ਤਕੀ ਫਿਰ ਮੈਂ ਕਿਹਨੂੰ ਜਿੰਦਾ ਲਾਉ ਇਹਨਾਂ ਨੂੰ ਨਾਲੇ ਸੁਣਨ ਨਾਲੇ ਬੋਲਣ ਇਹ ਐ ਠੀਕ ਹੋਣਗੇ ਹੋਰ ਕੋਈ ਇਛਾਰਾ ਨਹੀਂ ਇਹਦਾ ਗੁਰਦਾਸਪੁਰ ਵਾਲੇ ਕੋਲੋਂ ਗੱਲ ਦੱਸਣ ਲੱਗਿਆ ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਿਆ ਮੈਂ ਟੋਲ ਪਲਾਜਿਆਂ ਦੀ ਜਦੋਂ ਕੜਾਈ ਲਿਸਟ ਇਹ ਕਿਹੜੇ ਕਿਹੜੇ ਟੋਲ ਪਲਾਜੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ ਕੋਈ 3 ਸਾਲ ਤਹਾਂ ਚੱਲ ਗਿਆ ਕੋਈ 2 ਸਾਲ ਕਹਾਂ ਚੱਲ ਗਿਆ ਕਿਸੇ ਨੂੰ 5 ਸਾਲ ਵਧਾਤਾ ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ ਮੈਂ ਕਹਿਆ ਯਾਰ ਕਿਉਂ ਵਧਾਈ ਜਾਂਦੇ ਨੇ ਇਹ ਇਹਨੂੰ ਬੰਦ ਕਰੋ ਇਹਨਾਂ ਨੂੰ ਇਹਨਾਂ ਨੇ ਕਿਹੜਾ ਆਪਣੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ ਸਭ ਤੋਂ ਵੱਧ ਟੋਲ ਪਲਾਜੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ ਚੰਡੀਗੜ੍ਹ ਤੋਂ ਸ਼ਹਿਰਪੁਰ ਨੂੰ ਆਉਨੇ ਹਨ ਹਰਗੋਬਿੰਦਪੁਰ ਪਹੁੰਚਦੀ ਹੈ ਤਣਾਉਣਾ ਜਦੋਂ ਗੁਰਦਾਸਪੁਰ ਸਭ ਤੋਂ ਵੱਡਾ ਟੋਲ ਪਲਾਜ਼ਾ ਜਿਹਨੇ ਗੁਰਦਾਸਪੁਰ ਵੱਲ ਨੂੰ ਕਿਨੇ ਬਣਾਏ ਨੇ ਗੁਰਦਾਸਪੁਰ ਰੇਗ ਪਾਸ ਹੋ ਆਵੇ ਟਾਈਮ ਦੇ ਬੜੇ ਯੈਸ ਦੇਖੋ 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 ਪੀ ਡਬਲਯੂ ਡੀ ਮਿਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ ਉਹ ਤੁਹਾਡੇ ਆਪਣੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ ਸਾਰੇ ਦੇ ਸਾਰੇ ਬੰਦ ਕੀਤੇ ਨੇ ਮੈਂ ਕਿਤੇ ਨੇ ਸਾਰੇ ਉਹ ਦੇਖਿਆ ਹੋ ਇਹਨਾਂ ਤੋਂ ਉਮੀਦ ਕਰੋਗੇ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਦਰਿਆ ਦੇ ਪਰਲੇ ਪਾਸੋਂ ਸੋਨੇ ਦੇ ਬਿਸਕਟਾਂ ਦਾ ਕੰਮ ਕਰਨ ਵਾਲੇ ਇਹਨਾਂ ਤੋਂ ਉਮੀਦ ਕਰੋਗੇ ਅੱਪਾ ਆਟੇ ਦੇ ਬਿਸਕਟਾਂ ਵਾਲੇ ਅੰਦਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆਟੇ ਦੇ ਬਿਸਕਟ ਉਹੀ ਬਹੁਤ ਵਧੀਆ ਲਾਦੇ ਹੁੰਦੇ ਆਪਾਂ ਦਾ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ ਕਦੇ ਕਿਸੇ ਨੂੰ ਗਾਲਾਂ ਕਦੇ ਕਿਸੇ ਨੂੰ ਗਾਲਾਂ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਫਲਾਨਾ ਫਲਾਨਾ ਫਲਾਨੀ ਪਾਰਟੀ ਚ ਕਿਉਂ ਚਲਾ ਗਿਆ ਮੈਂ ਕਿਹਾ ਪਹਿਲਾਂ ਆਪਣੇ ਭਾਈ ਦਾ ਗੱਲ ਕਰ ਲਾ ਉੱਪਰਲੇ ਫਲੋਰ ਤੇ ਝੰਡਾ ਬੀਜਪੀ ਦਾ ਥੱਲੇ ਦੇ ਕਾਂਗਰਸ ਦਾ ਵਿਚਾਲੇ ਪੌੜੀਆਂ ਨੇ ਬਸ ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ ਪਾਰਟੀ ਬਦਲ ਜੂ ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ ਕਿੰਨੀ ਵਾਰੀ ਜਿਤਾਤੇ ਜਿਤਾਵ ਵੀ ਦਿੱਤੇ ਜਾਂਦੇ ਇਹ ਹੋਵੇ ਨਾ ਕੋਈ ਲੰਬਾ ਹੋਵੇ ਜਿਤਾਵ ਹੀ ਦਿੱਤੇ ਰਾਜ ਸਭਾ ਤੱਕ ਪਹੁੰਚਾਤੇ ਲੋਕ ਸਭਾ ਤੱਕ ਪਹੁੰਚਾਤੇ ਵਿਧਾਨ ਸਭਾ ਤੱਕ ਪਹੁੰਚਾਤੇ ਬਸ ਕਰੋ ਯਾਰ ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਹੁਣ ਸ਼ਹਿਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ ਉਹਦੇ ਵਾਸਤੇ ਮੈਂ ਕਹਾਂ ਤਿੰਨ ਸਾਲ ਆਪਣੀ ਸਰਕਾਰ ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਜੂਗਾ ਸਰਕਾਰ ਤਾਂ ਉਸ ਤੋਂ ਬਾਅਦ ਤਿੰਨ ਸਾਲ ਆਪਣੇ ਕੋਲ ਹੈਗੀ ਐ ਘਟੋ ਘਟ ਘਟੋ ਘਟ ਇਹ ਤਾਂ ਇਹ ਮੈਨੂੰ ਮੈਨੂੰ ਇਹ ਹੋ ਜੂਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਅਤਵੇ ਤੇ ਮੋਹਰ ਲਾਈ ਐ ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦੋ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ ਉਸ ਤੋਂ ਬਾਅਦ ਮੈਂ ਕੰਮ ਨਾ ਕਰਾਂ ਤੁਸੀਂ ਮੈਂ ਥੋੜੀ ਲੱਤਾਂ ਤੋਂ ਲੰਘ ਜਾਊਂਗਾ ਤੁਸੀਂ ਮੈਨੂੰ ਤਾਂ ਨੀਵੇਂ ਤਾਂ ਬਟਾ ਲਿਆ ਉਸ ਮੈਂ ਜੱਲਾਹੋਬਾਹ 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 ਕੌਣ ਕੌਣੀ ਸੋਚਦੇ ਜੱਲਾਹੋਬਾਹ ਹੋਵੇ ਉਸ ਮਨ ਕੌਣੀ ਸੋਚਦੇ ਜੱਲਾਹੋਬਾਹ ਹੋਵੇ ਸੁਥੋੜਾ ਜੋਸ਼ ਹੈ ਥੋੜੀ ਪੜਾਅ ਸ ਹੈ ਕਿਉਂਕਿ ਕੀ ਕਰੀਏ ਯਾਰ 70 ਸਾਲ ਹੋ ਗਏ 75 ਸਾਲ ਹੋ ਗਏ ਦੇਸ਼ ਨੂੰ ਯਾਦ ਹੋਵੇ ਨੂੰ ਉਥੇ ਹੀ ਖੜਿਆ ਯਾਰ ਹਜੇ ਤੱਕ ਉਹੀ ਫੈਲਾ ਉਹੀ ਉਥੇ ਹੁਣ ਬਦਲ ਲੱਗੇ ਆ ਤੇ ਫਿਰ ਉਹ ਉਹੀ ਖੰਬੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਉਹੀ ਫਿਓਜ ਨੇ ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ ਨੀਅਤ ਸਾਫ਼ ਹੋ ਗਈ ਨੀਅਤ ਸਾਫ਼ ਹੋ ਗਈ ਬਸ ਮੈਂ ਪੱਤ ਇਹਨਾਂ ਨੂੰ ਬੁਲਾਇਆ ਅਫਸਰਾਂ ਨੂੰ ਮੈਂ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ 9 ਤੋਂ 5 ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ 2 ਵਜੇ ਆਉ ਲੈਟ ਨਾ ਪਹਿਲਾਂ ਸੌ ਸਕਦਾ ਨਾ ਬਾਅਦ ਸੌ ਸਕਦਾ ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ ਖੇਤ ਚ ਬਿਜਲੀ ਦਿਨੇ ਨਹੀਂ ਦੇ ਸਕਦੇ ਕਹਿੰਦੇ ਜੀ ਹੋ ਸਕਦਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ ਮੈਂ ਇੱਕ ਢਿੱਕ ਗੱਲ ਆ ਯਾਰ ਮੈਂ ਮੀਟਿੰਗ ਲੈ ਲੈਣਾ ਰਾਤ ਦੇ ਸਾਢੇ 12 ਵਜੇ ਬਿਜਲੀ ਆਉ ਜੀ ਨਾ ਪਹਿਲਾਂ ਸੌ ਸਕਦਾ ਨਾ ਬਾਅਦ ਚ ਸੌ ਸਕਦਾ ਆਉ ਵੀ 2 ਘੰਟੇ ਮੈਂ ਕਹਿੰਦਾ ਦਿਨੇ ਬਿਜਲੀ ਦਿਓ ਛੋਲਰ ਵਾਲੀ ਆਪਣੇ ਕੋਲ ਹੈਗੀ ਐ ਉਹਦਾ ਲਾਇਆ ਹਿਸਾਬ ਕਿਤਾਬ ਕੱਢਿਆ ਮੈਂ ਤੁਹਾਨੂੰ ਸੁਣ ਕੇ ਖੁਸ਼ੀ ਤੇ ਹਰਾਨੀ ਹੋਊਗੀ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗੇ ਥੋੜੇ ਜਿਹੀ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗੀਆਂ ਕਣਕਾਂ ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ ਉਹ ਫਿਰ ਸਪਾਰਕ ਹੋ ਜਾਂਦਾ ਨਾ ਕਣਕਾਂ ਪੱਕੀਆਂ ਪਈਆਂ ਨੇ ਅੱਗ ਲੱਗ ਜਾਂਦੀ ਹੈ ਕਈ ਪਿੰਡਾਂ 'ਚ ਅੱਗ ਲੱਗੀਆਂ ਕੁਦਦੇ ਪਿੰਡ ਅੱਗ ਲੱਗੀ ਇਧਰ ਆਂਪਰੇ ਫੂਲਕਰੀ ਅੱਗ ਲੱਗੀ ਹੈ ਨਾ ਪਟਿਆਲੇ ਕੋਲੇ ਜੇ ਜਿੰਨੀਆਂ ਅੱਗੇ ਲੱਗੀਆਂ ਉਹ ਵੀ ਦੇਵਾਂਗੇ ਮੈਨੂੰ ਜਿਵੇਂ ਮੈਨੂੰ ਕਹ ਬੈਲ ਸਾਹਿਬ ਨੇ ਵੀ ਕਹਿ ਦੁਕਾਨਾਂ ਨੂੰ ਵੀ ਅੱਗੇ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ ਸਾਰਿਆਂ ਦੀ ਸਰਕਾਰ ਪੂਰਾ ਕਰੂਗੀ ਘਾਟੇ ਪੂਰੇ ਕਰੂਗੀ ਸਰਕਾਰਾਂ ਐਸੇ ਕੰਮ ਵਾਸਤੇ ਹੁੰਦੀਆਂ ਨੇ ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ ਦਿਨੇ ਬਿਜਲੀ ਦਿੰਨੇ ਆ ਤੁਹਾਡੇ ਚੋਂ ਬਹੁਤ ਸਾਰੇ ਆਉਣਗੇ ਐ ਕਣਕ ਤੁਸੀਂ ਰਾਤ ਨੂੰ ਕਦੇ ਖੇਤ ਗਏ ਹੋ ਦਿਨੇ ਬਿਜਲੀ ਆਈ ਨਾ ਆਈ ਨਾ ਫਿਰ ਔਰ ਹੋਰ ਦੇਖੋ ਦਿਨੇ ਬਿਜਲੀ ਜਿਹੜੀ ਆਉਂਦੀ ਹੈ ਉਹ ਸਸਤੀ ਪੈਂਦੀ ਹੈ ਕਿਉਂਕਿ ਸੋਲਰ ਵਾਲੀ ਬਿਜਲੀ ਹੈ ਆਪਣੇ ਕੋਲੇ ਸੋਲਰ ਵਾਲੀ ਬਿਜਲੀ ਬਹੁਤ ਜ਼ਿਆਦਾ ਹੈ ਰਾਤ ਨੂੰ ਜਿਹੜੀ ਬਿਜਲੀ ਹੈ ਉਹ ਆਪਾਂ ਵੇਚਦੇ ਆਂ ਮੁੰਬਈ ਸ਼ਹਿਰ ਸੁਣਿਆ ਹੋਣਾ ਬੰਬੇ ਸ਼ਹਿਰ ਬੈਂਗਲੌਰ ਪੂਨਾ ਵੱਡੇ ਵੱਡੇ ਸ਼ਹਿਰ ਨੇ ਜਿਹੜੇ ਸਾਊਥ ਦੇ ਰਾਤ ਨੂੰ ਉਹਨਾਂ ਨੂੰ ਆਪਾਂ ਬਿਜਲੀ ਵੇਚਦੇ ਆਂ ਇਸ ਮਹੀਨੇ ਚ ਇਸ ਮਹੀਨੇ ਚ ਸਿਰਫ ਆ ਪਿਛਲੇ ਮਹੀਨੇ ਚ 90 ਕਰੋੜ ਦੀ ਬਿਜਲੀ ਵੇਚੀ ਆ ਪਰ ਰਾਤ ਨੂੰ ਤੇ ਆਪਾਂ ਦਿਨੇ-ਦਿਨੇ ਆਪਣੇ ਕਿਸਾਨਾਂ ਨੂੰ 90 ਕਰੋੜ ਰੁਪਏ ਕਮਾ ਲਿਆ ਬਿਜਲੀ ਬੋਰਡ ਨੇ ਬੰਬੇ ਦੀ ਬਿਜਲੀ ਆਪਣੇ ਕੋਲੋਂ ਜਾਂਦੀ ਆ ਰਾਤ ਨੂੰ ਕਿਉਂਕਿ ਆਪਣੇ ਕੋਲੇ ਥਰਮਲ ਪਲਾਂਟ ਹੋ ਗਏ ਤਿੰਨ ਹੋ ਗਏ ਆਪਣੇ ਕੋਲੇ ਹੁਣ ਕੋਇਂਦਵਾਲ ਸਾਹ ਵਾਲਾ ਵੀ ਖਰੀਦ ਲਿਆ ਆਪਾਂ ਕੋਲੇ ਦੀ ਖਾਨ ਆ ਆਪਣੇ ਕੋਲੇ ਜਿਹੜੀ ਝਾਰਖੰਡ ਚ ਹੈ ਆਪਣੇ ਕੋਲ ਕੋਲਾ ਵੀ ਆਮ ਹੈ ਇਹ ਐ ਚੱਲੂ ਪੰਜਾਬ ਮੈਂ ਇੱਕ ਗੱਲੋਂ ਧੰਨਵਾਦ ਕਰਨਾ ਚਾਹੁੰਨਾ ਕਿਸਾਨ ਵੀਰਾਂ ਦਾ ਅੱਜ ਦੇ ਅੰਗਰੇਜ਼ੀ ਦੇ ਅਖਬਾਰਾਂ 'ਚ ਬਹੁਤ ਵੱਡੀ ਖਬਰ ਲੱਗੀ ਐ ਤੁਹਾਨੂੰ ਮੈਂ ਹੁਣ ਦੱਸ ਦੇਣਾ ਚਾਹਣਾ ਮੈਂ ਸਿਰਫ ਬੇਨਤੀ ਕੀਤੀ ਸੀ ਪਿਛਲੇ ਸਾਲ ਕਿ ਪੂਸਾ 44 ਜਿਹੜੀ ਪੂਸਾ 44 ਜਿਹੜੀ ਕਿਸਮ ਐ ਝੋਨੇ ਦੀ ਨਾਂ ਲਾਇਓ ਉਹ 152 ਤੋਂ 55 ਦਿਨ ਲੈਂਦੀ ਐ ਪੱਕਣ 'ਚ ਤੁਸੀਂ ਪੀਆਰ 126 ਪੀਆਰ 127 ਪੀ 128 ਪੀ 129 ਪੀ 130 ਲਾ ਲਓ ਉਹ 92 ਦਿਨ ਲੈਂਦੀ ਐ ਜਾਨੀ ਕੋ 60 ਦਿਨ ਘਟ ਦੋ ਮਹੀਨੇ ਦੋ ਮਹੀਨੇ ਘਟਦਾ ਮਤਲਬ ਹੋ ਗਿਆ ਦੋ ਮਹੀਨੇ ਥੱਲੋਂ ਪਾਣੀ ਨਹੀਂ ਕੱਢਿਆ ਧਰਤੀ ਚੋਂ ਦੋ ਮਹੀਨੇ ਬਿਜਲੀ ਦੀ ਬਚਤ ਹੋ ਗਈ ਤੇ ਤੁਹਾਨੂੰ ਪਤਾ ਹੈ ਅੱਜ ਦੇ ਅਖਬਾਰ ਚ ਲਿਖਿਆ ਹੋਇਆ ਹੈ ਟਾਈਮਜ਼ ਆਫ ਇੰਡੀਆ ਅਖਬਾਰ ਹੈ ਬਹੁਤ ਵੱਡਾ ਅੱਜ ਦੇ ਅਖਬਾਰ ਚ ਲਿਖਿਆ ਕਿ ਭਗਵੰਤ ਮਾਨ ਦੀ ਇੱਕ ਸਲਾਹ ਨਾਲ 33% ਲੋਕਾਂ ਨੇ ਪੂਸਾ 44 ਦੀ ਵਜਾਏ ਪੀਆਰ 126 ਲਾ ਲਈ 477 ਕਰੋੜ ਰੁਪਇਆ ਬਿਜਲੀ ਬੋਰਡ ਦਾ ਬਚ ਗਿਆ 500 ਬਿਲੀਅਨ ਕਯੂਬਿਕ ਵਾਟਰ 500 ਬਿਲੀਅਨ ਮਤਲਬ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਥੱਲੇ ਕਿਉਂਕਿ 2 ਮਹੀਨੇ ਆਪਾਂ ਪਾਣੀ ਫਿਰ ਕੱਢਿਆ ਨਹੀਂ ਜੇ 33% ਨਾਲ ਇੰਨਾ ਹੋ ਸਕਦਾ ਜੇ ਆਪਾਂ ਉਹ ਨਾ ਹੀ ਲਈਏ ਯਾਰ ਆਪਣੇ ਕੋਲ ਹੋਰ ਹੈਗੀਆਂ ਨੇ ਵੈਰਾਈਟੀਆਂ ਪੀਯੂ ਨੇ ਕੱਡੀਆਂ ਨੇ ਤੇ ਆਪਾਂ ਦਾ ਆਪਾਂ ਤਾਂ ਪਾਣੀ ਦਾ ਇਹ ਪੱਧਰ ਜਿਹੜਾ 2 ਸਾਲ ਚ ਹੈ ਤਾਂ ਆ ਜਾਊਗਾ ਦੇਖੋ ਤੁਸੀਂ ਆਪਣੇ ਨਲਕੇ ਚੱਲਦੇ ਆਪਣੇ ਪੁਰਾਣੇ ਨਲਕੇ ਜਿਹੜੇ ਖੜ ਗਏ ਚੱਲਦੇ ਦੇਖੋ ਤੁਸੀਂ ਥੋੜਾ ਜਿਹਾ ਧਿਆਨ ਦੇ ਲਈ ਆਪਾਂ ਬਸ ਮੈਂ ਮੈਂ ਪਵੰਦੀ ਨਹੀਂ ਲਾਉਣੀ ਚਾਹੁੰਦਾ ਕਾਨੂੰਨ ਰਾਹੀਂ ਵੀ ਇਹਨੂੰ ਵੀਜੋ ਨਾ ਮੈਂ ਤੁਹਾਨੂੰ ਕਹਿਣਾ ਹੀ ਚਾਹੁੰਦਾ ਜਦੋਂ ਐਂ ਮੰਨ ਲੈਣੇ ਹੋ ਫਿਰ ਮੈਨੂੰ ਮੈਨੂੰ ਕੋਈ ਕਾਨੂੰਨ ਪਾਉਣ ਦੀ ਕੀ ਲੋੜ ਜੇ ਮੇਰੀ ਗੱਲ ਐਂ ਮੰਨ ਲੈਣਾ ਤੁਸੀਂ ਮੈਂ ਕਿਹੜਾ ਕੋਈ ਹਿੱਸਾ ਪਾਇਆ ਪੀਆਰ 126 ਵਾਲਿਆਂ ਨਾਲ ਵੀ ਥੋੜੀ ਵੀ ਜਵਾ ਦੂੰਗਾ ਮੈਂ ਮੈਂ ਤਾਂ ਇਹ ਕਹਿਣਾ ਧਰਤੀ ਦਾ ਪਾਣੀ ਵੀ ਵੱਜ ਜਾਊਗਾ ਉਹਦਾ ਝਾੜ ਵੀ ਉਹ ਨਹੀਂ ਹੈ ਐਫਸੀਆ ਹੀ ਲੈਂਦੀ ਵੀ ਹੈ ਦਾਣਾ ਦਾਣਾ ਚੱਕਿਆ ਜਾਂਦਾ ਇਹ ਐ ਚੱਲੂਗੀ ਸਰਕਾਰ ਤੁਹਾਨੂੰ ਪੁੱਛ ਪੁੱਛ ਕੇ ਪਹਿਲਾਂ ਕਦੇ ਕਿਸੇ ਨੇ ਇਹੋ ਜਿਹਾ ਕੁਝ ਪੁੱਛਿਆ ਦੱਸਿਆ ਤੁਹਾਨੂੰ ਪਤਾ ਹੀ ਨਹੀਂ ਸੀ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਕੀ ਹੁੰਦਾ ਉਹ ਮੈਂ ਬਿਜਲੀ ਵਾਲਿਆਂ ਨੂੰ ਕਿਹਾ ਮੈਂ ਕਿਹਾ 8 ਘੰਟਿਆਂ ਦਾ ਕਿਥੋਂ ਰੂਲ ਬਣਾਤਾ ਵੀ ਤੁਸੀਂ ਵੀ 8 ਘੰਟਿਆਂ ਦੀ ਬਿਜਲੀ ਠੀਕ ਹੋਏ ਮੈਂ ਪਾਣੀ ਲੱਗ ਜਾਂਦਾ ਉਹ ਵੀ 8 ਘੰਟੇ ਟੁੱਟਵੇਂ ਦਿੰਨੇ ਹੋ ਤੁਸੀਂ 2 ਘੰਟੇ फिर दो घंटे का ब्रेक फिर फिर दो घंटे फिर फिर 1 घंटा कट लिया फिर फिर दो घंटे उसी कैरे में चली जाता है कहने जी सेक्रेटरी लेवल पे मीटिंग हुई थी उसमें फैसला किया गया था अच्छा मैं कहूं किस लेवल पे मीटिंग हुई थी सेक्रेटरी लेवल पे मैंने कहा नक्का लेवल पे मीटिंग हुई है कभी कहते ये क्या होता है नाका मैं कह नाका नहीं नक्का नक्का लेवल पे मीटिंग हुई है कभी कहते ना ਮੈਂ ਨੱਕ ਅਗਲੀ ਮੀਟਿੰਗ ਨੱਕਾ ਲੈਵਲ ਤੇ ਕਰਾਂਗੇ ਕਹਿੰਦੇ ਕਹਾਂ ਹੁੰਦਾ ਹੈ ਸਰ ਇਹ ਮੈਂ ਕਿਹਾਹੀ ਤਾਂ ਪੰਗਾ ਹੈ ਮੈਂ ਕਿਹਾ ਨੱਕਾ ਉਹ ਹੁੰਦਾ ਜਿੱਥੋਂ ਕਿਾਰੇ ਨੂੰ ਜਾਂਦਾ ਪਾਣੀ ਉੱਥੇ ਬੈ ਕੇ ਤੁਹਾਨੂੰ ਮੈਂ ਪੁੱਛੂੰਗਾ 8 ਘੰਟਿਆਂ ਵਿੱਚ ਹੋ ਜਾਊਗਾ ਕੰਮ ਉਹ ਵੀ 2-2 ਘੰਟੇ ਟੁੱਟ ਵਿੱਚ ਮੈਂ ਕਿਹਾ ਤੁਸੀਂ 11-12 ਘੰਟੇ ਬਿਜਲੀ ਲਗਾਤਾਰ ਦਿਓ ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਆਪਣੀਆਂ ਬੱਟਾਂ ਤੋੜ ਲੇ ਹੋ ਕਿ ਬਿਜਲੀ ਹੈਗੀ ਹੈ ਪਾਣੀ ਲਈ ਜਾਊਂਗਾ ਮੈਂ ਉਹ ਬੱਟਾਂ ਤਾਂ ਉਹਨੂੰ ਪੁੱਛਣੀਆਂ ਪੈਣਗੀਆਂ ਉਹ ਬੰਦ ਕਰਕੇ ਜਾਊਗਾ ਮੋਟਰ ਫਿਰ ਉਹ ਕਰੇ ਜਾਊਗਾ ਅਗਲੇ ਦਿਨ ਫੇਰ 12 ਘੰਟੇ ਦੇ ਦੋ ਫਿਰ ਉਹ ਬੰਦ ਕਰਕੇ ਜਾਊਗਾ ਤੁਸੀਂ ਦੇਖ ਲਿਓ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ ਤੇ ਤੁਸੀਂ ਕੀਤਾ ਨਾ ਇਹ ਤਜਰਬਾ ਬੰਦ ਕਰਕੇ ਘਰੇ ਆਉਣੇ ਹੋ ਨਾ ਹਾਂ ਕਿਉਂਕਿ ਮੈਂ ਉੱਥੋਂ ਆਇਆ ਜੀ ਮੈਂ ਨੱਕਿਆਂ ਚੋਂ ਆਇਆ ਨਾ ਆਹੀ ਫਰਕ ਹੈ ਨਾ ਮੈਂ ਨੱਕਿਆਂ ਦਾ ਪੁੱਤ ਆ ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ ਆਹੀ ਤਾਂ ਫਰਕ ਹੈ ਬਸ ਉਹਨਾਂ ਨੂੰ ਕੀ ਪਤਾ ਹੋਣਾ ਸੁਖਬੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ ਉਹ ਕੀ ਉਹਦੀ ਕਰੜੀ ਤਾਂ ਹਰ ਸਿਮਰਤ ਕੌਰ ਉੱਥੇ ਨੀਂਹ ਹੀ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ ਕਿਤੇ ਹੜ੍ਹ ਆਗੇ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣਾ ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰਿਆਂਗੇਆਂ 2 ਕਿੱਲੇ ਮੈਨੂੰ ਮੁਆਵਜ਼ਾ ਦਿਓ ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ ਉਨੇ ਜਥੇਦਾਰ ਨੂੰ ਪੁੱਛ ਲਿਆ ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕਿਤੇ ਵੇਚ ਜੰਨੀਆਂ ਨੇ ਉਹ ਸਰਪੰਚ ਜਥੇਦਾਰ ਜੀ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵੇਚ ਜੰਨੀਆਂ ਨੇ ਕੁਇੰਟਲ ਲਾਲ ਵੀ ਵੇਚ ਜੰਨੀਆਂ 7-8000 ਰੁਪਏ ਕਹਿੰਦੀ ਫਿਰ ਕਾਮਲੇ ਤੁਸੀਂ ਹਰੀਆਂ ਕਿਉਂ ਵੀ ਤੁਸੀਂ ਤੇ ਲਾਲ ਹੀ ਬੀਜਿਆ ਕਰੋ ਅੱਲਾ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਲਾਲ ਹੁੰਦੀਆਂ ਨੇ ਪਤਾ ਹੀ ਨਹੀਂ ਗੰਨੇ ਵਾਲੇ ਚਲੇ ਗਏ ਸੁਵੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ ਕਹਿੰਦੇ ਹਾਂ ਗਲਤ ਹੋ ਰਿਹਾ ਹੈ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਹੈ ਉਹ ਉਹਦੀ ਆ ਕੇ ਕਹਿੰਦੇ ਛੱਡੋ ਪਰੇ ਜੀ ਨੂੰ ਮੁੱਡੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ ਆ ਪਹਾੜਾਂ ਵਾਲੇ ਸਕੂਲਾਂ 'ਚ ਪੜੇ ਨੇ ਉੱਥੇ ਪੰਜਾਬੀ ਹੈ ਨਹੀਂ ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹੇਗਾ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਦਲ ਸਾਹਿਬ ਬੱਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ ਓਏ ਮੈਂ ਪਿਤਾ ਹੀ ਆ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਬਾਹਰ ਸਭਣਾ ਲਾਂਗੇ ਹੁਣ ਆਪਾਂ। ਜਿੰਦਾਬਾਦ। 23 ਹੋ ਗਏ। 22 ਹੋ ਗਏ। ਤੁਸੀਂ ਨਾ ਇਹਨਾਂ ਨੂੰ ਕੀ ਪਤਾ ਹੁਣ ਕਹਿੰਦੇ ਪੰਜਾਬ ਬਚਾਓ ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਜੇ ਹੁਣੀ। ਹਜੇ ਹੁਣੀ ਤਾਂ ਬਚਾਇਆ ਥੋਤੋਂ। ਪੰਜਾਬ ਬਚਾਓ ਦੱਸੋ। ਕੁਝ ਵੀ ਕਾਇਦੰਦਿਆ ਕਿਸੇ ਨੂੰ ਟਿਕਟਾ ਨਹੀਂ ਲੈਂਦਾ ਕੋਈ ਅਕਾਲੀ ਦਲ ਦੀ ਹਾਲਤ ਦੇਖ ਲੋ ਟਿਕਟਾ ਨਹੀਂ ਲੈ ਰਿਹਾ ਕੋਈ ਮੇਰੇ ਦੋਸਤ ਦਾ ਫੋਨ ਆਇਆ ਕਹਿੰਦਾ ਸਾਡੇ ਪਿੰਡ ਦਾ ਕਿਚਾਹੇਦਾਰ ਆ ਬਾਈ ਅਕਾਲੀਆਂ ਦਾ ਵੱਡਾ ਨਾਮ ਹੈ ਕਹਿੰਦਾ ਉਹਦਾ ਮੈਂ ਕਿਹਾ ਅੱਛਾ ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ ਜੀ ਟਿਕਟ ਵਾਸਤੇ ਮੈਂ ਕਿਹਾ ਮਿਲੂਗੀ ਕਹਿੰਦਾ ਨਹੀਂ ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ ਲੋਕਾਂ ਦੇ ਸਾਹਮਣੇ ਕਿਵੇਂ ਕਰਾਂਗੇ ਲੋਕਾਂ ਮੂਰੇ ਕਿਹੜੀ ਮੂੰਹ ਨਾਲ ਜਾਵਾਂਗੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਗੇ ਆ ਹਾਲਤ ਹੋਈ ਪਈ ਐ ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ ਜਿਹੜੀਆਂ ਥੱਲੇ ਤਖਤ ਦੇ ਥੱਲੇ ਗੇਟ ਦੇ ਥੱਲੇ ਮਿਲਣਾਂ ਹੀ ਰਹਿ ਜਾਂਦੀਆਂ ਨੇ ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ-ਕੁਪੜਾ ਵਸਾ ਰੱਖਿਆ ਕਿਤੇ ਥੱਲੋਂ ਵੀ ਨਾ ਟਿਕਟ ਸੱਟ ਜਾਣ ਕਿਤੇ ਟਿਕਟ ਲੈ ਲੈ ਸਾਡੀ ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ ਆ ਹਾਲਤ ਹੋ ਗਈ ਐ ਇਹਦਾ ਤੁਸੀਂ ਸਾਨੂੰ ਜਿਹੜਾ ਪਿਆਰ ਦੇ ਜਾਂ ਨਾ ਅਸੀਂ ਕਿਸਮਤ ਵਾਲਿਆਂ ਕੋਈ ਪੁਰਾਣੇ ਜਨਮਾਂ ਦੇ ਕੋਈ ਪੁੰਨੀ ਸਾਹਮਣੇ ਨੇ ਜਿਹੜਾ ਇੱਥੇ ਬੈਠੇ ਹੋ ਗੱਡੀ ਮੇਰੀ ਫੁੱਲਾਂ ਨਾਲ ਭਰ ਦਿੰਨੇ ਰੋਜ਼ ਮੈਨੂੰ ਦੋ ਤਿੰਨ ਪਟ્રોલ ਪੰਪਾਂ ਤੇ ਖੜ ਕੇ ਪਹਿਲਾਂ ਫੁੱਲ ਕੱਢ ਕੇ ਆਪਦੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਐ ਆ ਆ ਆ ਕਿੱਥੇ ਪਿਆਰ ਮਿਲਦਾ ਜੀ ਕਿਤੇ ਕਿਤੇ ਪੁਰਾਣੇ ਜਨਮਾਂ ਦੇ ਪੁੰਨੀ ਨੇ ਇੱਕ ਪਾਸੇ ਤਾਂ ਆ ਪਿਆਰ ਐ ਮੈਂ ਵੀ ਸੋਚਦਾ ਉਹਨਾਂ ਭਗਵੰਤ ਮਾਨਾ ਆ ਦਿਲ ਜੀ ਦਿਲਿੰਦਰ ਦਿਆਲਪੁਰੀ ਮੁੰਡਾ ਬੈਠਾ ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ ਹੈ ਇਹ ਕਲਾਕਾਰ ਨੇ ਭਈ ਆਪਣਾ ਆਪਣੀ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ ਤਾੜੀਆਂ ਮਾਰੋ ਮੁੰਡੇ ਵਾਸਤੇ ਹਨ ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ ਚ ਗਾਉਂਦੇ ਰਹੇ ਆਂ ਕਈ ਉਹ ਮੈਂ ਵੀ ਸੋਚਦਾ ਹੁੰਨਾ ਭਗਵਾਨ ਤਮਾਨਾ ਕਿੱਥੋਂ ਆ ਗਿਆ ਕਿੱਥੇ ਤੱਕ ਪਹੁੰਚਾਤਾ ਲੋਕਾਂ ਨੇ ਔਰ ਕਿੰਨਾ ਪਿਆਰ ਪੱਗ ਦੇ ਵਿੱਚੋਂ ਅੱਧਾ ਕਿਲੋ ਫੁੱਲ ਨਿਕਲਦੇ ਨੇ ਸ਼ਾਮ ਨੂੰ ਪੱਗ ਚੋਂ ਜਦੋਂ ਜਾਨਣਾ ਮੈਂ ਮੇਰੇ ਕੋਲ ਖਫਤਾ ਪਿਆ ਰਹਾ ਹੈ ਮਾਮਾ ਸਿਰ ਪਲੋਸ ਦਿਆਂ ਨੇ ਬਾਪੂ ਆਸ਼ੀਰਵਾਦ ਦਿੰਦੇ ਨੇ ਨੌਜਵਾਨ ਮੁੰਡੇ ਮੋਡੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਬਸਤਾ ਪਿਆਰਾ ਹੈ ਇੱਕ ਬਸ ਅਕਾਲੀ ਕਾਂਗਰਸੀ ਹੈ ਇਹਨਾਂ ਨਾਲ ਇੱਕ ਵਾਰੀ ਹੱਥ ਮਲਾ ਕੇ ਬਾਅਦ ਚ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਹੋਏ ਆ ਹਾਲਤ ਇਹਨਾਂ ਦੀ ਕੀ ਕਰੀਏ ਹੁਣ ਦੱਸੋ ਆ ਤਾਂ ਗੱਲ ਸਹੀ ਹੈ ਨਾ ਬਹੁਤ ਹੋ ਗਿਆ ਯਾਰ ਕਿੰਨਾ ਖਾ ਲੋਂਗੇ ਤੁਸੀਂ ਪੰਜਾਬ ਨਾਲ ਲੈ ਜਾਓਗੇ ਉਹ ਧਰਮਰਾਜ ਨਾਲ ਗੱਲ ਹੋ ਗਈ ਥੋੜੀ ਕੋਈ ਚਿੱਠੀ ਲਿਖਾਈ ਫਿਰ ਦਿਓ ਧਰਮਰਾਜ ਤੋਂ ਵੀ ਤੁਹਾਡੇ ਪੈਸੇ ਨਾਲ ਆ ਜਾਣਗੇ ਕਿਉਂ ਗਰੀਬਾਂ ਨੂੰ ਲੁੱਟੀ ਜਾਂਦੇ ਹੋ ਕਿਉਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗਾਂ ਖੋਹੀ ਜਾਂਦੇ ਹੋ ਕਿਉਂ ਮਾਵਾਂ ਦੇ ਪੁੱਤ ਉਹਨਾਂ ਨੂੰ ਗਲਤ ਰਾਹ ਤੇ ਪਾਈ ਜਾਂਦੇ ਹੋ ਬੁਰੀਆਂ ਸੰਗਤਾਂ 'ਚ ਪਾਈ ਜਾਂਦੇ ਹੋ ਹਾਂ ਗਰੀਬ ਦੀ ਹੱਥ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਸਿੱਧਾ ਰਾਹ ਹੈ ਜੀ ਕੋਈ ਬਾਈਪਾਸ ਨਹੀਂ ਹੈਗਾ ਸਿੱਧਾ ਜਾਂਦਾ ਉੱਥੇ ਇਹਨਾਂ ਨੇ ਵੱਦ ਦੁਆਵਾਂ ਹੀ ਲਈਆਂ ਨੇ ਹੁਣ ਹੁਣ ਫੇਰੀ ਜਾਣ ਜੋ ਮਰਜ਼ੀ ਕਰਦੇ ਭਾਂਡੇ ਮਾਂ ਸੇਵਾ ਕਰ ਲੈਣ ਜੁੱਤੀਆਂ ਦੀ ਸੇਵਾ ਕਰ ਲੈਣ ਲੋਕ ਮਾਫ਼ ਨਹੀਂ ਕਰਦੇ ਜੀ ਹੁਣ ਲੋਕਾਂ ਨੇ ਦੇਖ ਲਿਆ ਤੁਹਾਨੂੰ ਬਹੁਤ ਧੰਨਵਾਦ ਤੁਹਾਡਾ ਹੁਣ ਸਾਡਾ ਆਪਦਾ ਮੁੰਡਾ ਆ ਗਿਆ ਬਸ ਇਹਨਾਂ ਨੂੰ ਇਹੀ ਦੁੱਖ ਹੈ ਇਹਨੂੰ ਇਹ ਦੁੱਖ ਨਹੀਂ ਹੈਗਾ ਕਿ ਅਸੀਂ ਹਾਰ ਗਏ ਇਹਨਾਂ ਨੂੰ ਇਹ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਮੰਤਰੀ ਤੇ ਐਮਐਲਏ ਕਿਉਂ ਬਣ ਗਿਆ ਸ਼ਹਿਰੀ ਕਲਸੀ ਵਰਗੇ ਇੱਥੇ ਤਾਂ ਅਸੀਂ ਬਣਦੇ ਹੁੰਨੇ ਆ ਧੰਵਾ ਧੰਵਾ ਪੜਾਸ ਪੜਾਸ ਕੋਈ ਨਹੀਂ ਕੋਈ ਕੱਢ ਲੋ ਕੱਢ ਲੋ ਕਰ ਜੀ ਜੀ ਬਾ ਬਾ ਮਿਹਰਬਾਨੀ ਬਜ਼ੁਰਗੋ ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ ਬਜ਼ੁਰਗਾ ਨੇ ਕਿਹਾ ਤਾੜੀਆਂ ਮਾਰੋ ਇਹਨਾਂ ਬਾਤ ਤੇ ਜਦੋਂ ਲੋਕ ਆ ਜਾਣ ਨਾ ਮੂਰੇ ਫੇਰ ਨਹੀਂ ਚੱਲਦਾ ਹੁੰਦਾ ਕੁਛ ਲੋਕਾਂ ਦੀ ਨੇਰੀ ਮੂਰੇ ਕੁਛ ਨਹੀਂ ਖੜਦਾ ਆ ਬਾਈ ਚ ਲੋਕਾਂ ਦੀ ਨੇਰੀ ਹੋਈ ਸੀ ਸਿੱਧੂ ਮਜੀਠੀਆ ਪੱਠੜਾ ਮਲੂਕੇ ਕੈਪਟਨ ਬਾਦਲ ਸਭ ਰੁੜ ਕੇ ਵਿੱਚ ਹੀ ਪਤਾ ਨਹੀਂ ਲੱਗਾ ਕਿੱਧਰ ਗਏ ਇਹ ਨੇਰੀ ਮੂਰੇ ਕੁਝ ਨਹੀਂ ਖੜਦਾ ਹੁੰਦਾ ਇਹ ਲੋਕਾਂ ਦੀ ਨੇਰੀ ਹੈ ਜਿਹੜੀ ਹੁਣ ਸਰਕਾਰ ਬਣਾਉਣੀ ਆਪਾਂ ਉੱਪਰ ਦਿੱਲੀ ਮੈਨੂੰ ਪਤਾ ਕਰਨ ਨੇ ਕੱਲ ਪੁੱਛਿਆ ਕਹਤੇ ਜੋ ਭ੍ਰਿਸ਼ਟਾਚਾਰ ਹੈ ਦੇਸ਼ ਮੇ ਇਸ ਨੇ ਹਮਾਰਾ ਕਿਤਨਾ ਨੁਕਸਾਨ ਕਰ ਦਿਆ ਹੋਗਾ ਅਬ ਤੱਕ ਭ੍ਰਿਸ਼ਟਾਚਾਰ ਕੀ ਵਜ੍ਹਾ ਸੇ ਦੇਸ਼ ਕਾ ਕਿਤਨਾ ਨੁਕਸਾਨ ਹੋ ਗਿਆ ਹੋਗਾ ਮੈਂ ਦੱਸਿਆ ਮੈਂ ਕਹਿੰਦਾ ਸਾਡੇ ਪਿੰਡ ਨਾ ਇੱਕ ਲਾਲਾ ਜੀ ਦੀ ਦੁਕਾਨ ਹੈ ਉਹਦੇ ਨਾ ਚੋਰੀ ਹੋ ਗਈ ਰਾਤ ਨੂੰ ਕੋਈ ਆਏ ਕੰਦ ਕੁੰਦੀ ਚ ਪਾੜ ਕੇ ਲੈ ਕੇ ਗੱਲਾ ਗੁੱਲਾ ਚਾੱਕ ਕੇ ਉਹਦਾ ਚਲੋ ਅਗਲੇ ਦਿਨ ਉਹਨੇ ਪੰਚਾਇਤ ਚ ਲਿਖਾਤਾ ਪੁਲਿਸ ਚ ਦੁਕਾਨ ਤਾਂ ਚਲਾਉਣੀ ਹੋਈ ਸੀ ਲੋੜੀ ਵਾਲੇ ਦਿਨ ਸੀ ਜਨਵਰੀ ਦੇ ਰਿਓੜੀਆਂ ਵਾਲੀ ਬੋਰੀ ਜਿਹਾ ਮੋੜ ਕੇ ਜਿ ਰਖਰੀ ਗੱਚ ਕਾਲੀ ਰਖ ਲਈ ਐ ਹਨਾ ਤਿਰਾਂ ਵਾਲੀ ਜੀ ਰਖ ਲਈ ਐ ਲੋਕ ਪਤਾ ਲੈਣ ਆਉਣ ਲੱਗੇ ਵੀ ਕਸਤੂਰੀ ਤੇ ਚੋਰੀ ਹੋ ਗਈ ਥੋੜੇ ਜਹ ਅਫਸੋਸ ਕਰਿਆਈਏ ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ ਲਾਲਾ ਜੀ ਦੇ ਨਾਲ ਗੱਡੀ ਤੇ ਬਹਿ ਜਾ ਕਰੇ ਦੋਕ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲੈ ਕਰੇ ਲਾਲਾ ਜੀ ਬੜਾ ਮਾੜਾ ਕੰਮ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਜਿਹੜਾ ਆਇਆ ਕਰੇ ਭੜਾ ਕਰੇ ਮੁੱਠੀ ਬੋਰੀਆਂ ਚੋਂ ਖਾ ਕੇ ਮੂਝ ਦਾ ਬੜਾ ਨੁਕਸਾਨ ਹੋਇਆ ਹੋਣਾ ਵੀ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਨਾਲ ਲਾਲਾ ਜੀ ਪੌਣਾ ਪਿੰਡ ਆ ਗਿਆ ਜੀ ਸਰਪੰਚ ਵੀ ਆ ਗਿਆ ਪਿੰਡ ਦਾ ਉਹ ਕਿਤੇ ਗਿਆ ਸੀਗਾ ਯਾਰ ਚੋਰੀ ਹੋ ਗਈ ਕਸਤੂਰੀ ਤੇ ਮੈਂ ਵੀ ਜਾਇਆ ਆਂ ਸਰਪੰਚ ਨੇ ਵੀ ਮੂਰ ਜਾਂਦੇ ਜਾਂਦੇ ਨੇ ਗੱਚਕੜੀ ਬੋਰੀ ਚੋਂ ਚੱਕੀਆਂ ਚਾਰ ਪੰਜ ਗੱਚਕੀਆਂ ਗੁੜਦੀਆਂ ਖਾਂਦਾ ਖਾਂਦਾ ਕਹਿੰਦਾ ਲਾਲਾ ਜੀ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਂ ਹਾਂ ਚੱਲ ਜਾ ਕੇ ਆਵਾ ਬੜਾ ਮਾਰਾ ਕਮ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਕਸਤੂਰੀ ਕਸਤੂਰੀ ਕੰਤਾ ਕਹਿੰਦਾ ਸਰਪੰਚ ਸਾਹਿਬ ਪੌਣਾ ਪਿੰਡ ਤਾਂ ਪਤਾ ਲੈ ਗਿਆ ਹਜੇ ਪੌਣਾ ਅੱਧਾ ਪੌਣਾ ਕਿ ਰਹਿੰਦਾ ਉਹ ਵੀ ਆਉਣਗੇ ਕਹਿੰਦਾ ਜਿਹੜਾ ਆਉਂਦਾ ਮੈਂ ਤੁਹਾਡੇ ਵਾਂਗੂ ਰਿਓੜੀਆਂ ਵਾਲੀ ਬੋਰੀ ਚ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਜਦੋਂ ਫਿਰ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਸਾਬ ਲਾਵਾਂਗੇ ਜੀ ਕਹਿੰਦਾ ਉਹ ਮੈਂ ਕਿਹਾ ਹੁਣ ਨੁਕਸਾਨ ਤਾਂ ਹਜੇ ਦੇਸ਼ ਦਾ ਚੱਲੀ ਜਾਂਦਾ ਇਹ ਤਾਂ ਜਦੋਂ ਕਿਤੇ ਕੇਜਰੀਵਾਲ ਹੋਣੀ ਪ੍ਰਧਾਨ ਮੰਤਰੀ ਬਣੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ ਸੋ ਗੁਰਦਾਸਪੁਰ ਦਾ ਜਿੰਦਾਬਾਦ ਗਲਤ ਜੋਨ ਕਰਕੇ ਗਰਦਾਸਪੁਰ ਦਾ ਜਿੰਨਾ ਕਿ ਨੁਕਸਾਨ ਹੋ ਗਿਆ ਘਟੂ ਘਟ ਉਹਦਾ ਤਾਂ ਆਪਾਂ 1 ਜੂਨ ਨੂੰ ਰੋਕ ਸਕਦੇ ਆ ਘਟੂ ਘਟ ਉਹਦੇ ਤਾਂ ਆਪਾਂ ਨੱਕਾ ਲਾਈਏ ਉਹਤੇ ਪੋਚਾ ਲਾਈਏ ਕਿ ਜਿੰਨਾ ਕਿ 10 ਸਾਲਾਂ ਚ ਗਲਤ ਮੈਂਬਰ ਪਾਰਲੀਮੈਂਟ ਚੁਣ ਕੇ ਬਾਹਰਲੇ ਬੰਦੇ ਚੁਣ ਕੇ ਬੰਬੇ ਵਾਲੇ ਜਿਨ੍ਹਾਂ ਦਾ ਇੱਥੇ ਜਿੱਦ ਨਹੀਂ ਲੱਗਦਾ ਜਿਨ੍ਹਾਂ ਨੂੰ ਇੱਥੇ ਧੁੱਪ ਹੀ ਨਹੀਂ ਚੰਗੀ ਲੱਗਦੀ ਛਤਰੀਆਂ ਵਾਲੇ ਵੈਂਟੀ ਵੈਂਨਾ ਵਾਲੇ ਉਹਨਾਂ ਨੂੰ ਆਪਾਂ ਚੁਣ ਬੈਠੇ ਚਲੋ ਕੋਈ ਨਹੀਂ ਲੋਕਾਂ ਕੋਲੇ ਸ਼ਾਇਦ ਉਦੋਂ ਰਾਹ ਨਹੀਂ ਹੋਣਾ ਕੋਈ ਹੁਣ ਆਮ ਆਦਮੀ ਪਾਰਟੀ ਆ ਗਈ ਹੁਣ ਤੁਹਾਡੇ ਕੋਲੇ ਇੱਕ ਰਸਤਾ ਹੈਗਾ ਤੀਜਾ ਹੁਣ ਲਾਂਬਾ ਨਹੀਂ ਤੁਸੀਂ ਦੇਖ ਸਕਦੇ ਵੀ ਅਸੀਂ ਕੀ ਕਰੀਏ ਸਾਡੇ ਕੋਲ ਤਾਂ ਦੋ ਹੀ ਰਾਹ ਸੀ ਅਸੀਂ ਕੀ ਕਰੀਏ ਤਾਂ ਫਿਰ ਇਸ ਵਾਰ ਝਾੜੂ ਦੇ ਚੋਣ ਨਿਸ਼ਾਨ ਤੇ ਬਟਨ ਦੱਬਣਾ ਇੱਕ ਤਰੀਕ ਨੂੰ ਤੇ 4 ਤਰੀਕ ਨੂੰ ਜਦੋਂ ਰੁਝਾਨ ਸ਼ੁਰੂ ਹੋਣਾ 8 ਵਜੇ ਤਾਂ ਸਵਾ 8 ਵਜੇ ਮੈਨੂੰ ਮਾਝੇ ਵਾਲੇ ਪਾਸਿਓਂ ਆਉਣੀ ਚਾਹੀਦੀ ਠੰਡੀ ਹਵਾ ਦਾ ਬੋਲਾ ਕਿ ਪਹਿਲਾ ਰੁਝਾਨ ਗੁਰਦਾਸਪੁਰ ਕਾ ਜੋ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਜਾ ਰਹਾ ਹੈ ਐਦਾਂ ਦੀ ਖਬਰ ਆਵੇ ਤਮੈਂ ਪਤਾਸੇ ਵੰਡੂਗਾ ਔਰ ਤੁਹਾਡੇ ਕੋਲੇ ਕੋਈ ਪੈਸਿਆਂ ਦੀ ਕਮੀ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਮੇਰੇ ਤੇ ਯਕੀਨ ਕਰ ਰੱਖਿਓ ਜਿੰਨੇ ਯਕੀਨ ਕੀਤਾ ਓਮ ਜਿੰਨੇ ਰੱਖਿਓ ਖਜ਼ਾਨਾ ਭਰਾਂਗੇ ਵੀ ਖਜ਼ਾਨੇ ਚੋਂ ਤੁਹਾਨੂੰ ਵਾਪਸ ਵੀ ਕਰਾਂਗੇ ਖਜ਼ਾਨੇ ਪਚਾ ਬਚਾ ਕੇ ਪੈਸੇ ਭਰਾਂਗੇ ਖਜ਼ਾਨੇ ਚੋਂ ਵਾਪਸ ਬਿਜਲੀ ਰਾਹੀ ਸਕੂਲ ਰਾਹੀ ਨੌਕਰੀਆਂ ਰਾਹੀ ਆ ਇਨਫਰਾਸਟ੍ਰਕਚਰ ਰਾਹੀ ਆ ਸੀਵਰੇਜ ਰਾਹੀਂ ਆ ਤੁਹਾਡੇ ਸਤ ਜਿਹੜੇ ਸ਼ਹਿਰ ਦੇ ਕੰਮ ਬੈਲ ਸਾਹਿਬ ਨੇ ਗੜਾਏ ਨੇ ਇਹਨਾਂ ਸਾਰੇ ਕੰਮ ਆ ਰਾਹੀਂ ਤੁਹਾਨੂੰ ਵਾਪਸ ਪੈਸਾ ਮਿਲੂਗਾ ਦੋਨੇ ਹੱਥ ਉਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜੈ ਜੰਗ ਥੋੜਾ ਯਾ ਹੋਰ ਚੱਕ ਦਿਓ ਇਧਰਲੇ ਪਾਸੇ ਤਾਂ ਸੁਣੇ ਆ ਇੰਨਾ ਤੱਕ ਤਾਂ ਸੁਣੇ ਜਿਹੜੇ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਉਥੇ ਤੱਕ ਤਾਂ ਪਹਚਾਓ ਕਰੇ ਗੱਲ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੋ ਸੋਨਹਾਰ ਅਤਿਆਗਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਨੇ ਪਿਆਰ ਸਤਿਕਾਰ ਬਹੁਤ ਬਹੁਤ ਮਿਹਰਬਾਨੀ ਬਹੁਤ